ਗਿਫਟ ਦੇ ਰਹੇ ਹਾਂ ਤੁਹਾਨੂੰ। ਦੀਵਾਲੀ ਦੇ ਗਿਫਟ ਤਾਂ ਸਭ ਨੇ ਦੇਖੇ ਹੋਣਗੇ। ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਆ ਰਿਹਾ ਹੈਗਾ। ਅਨਵਰ ਜੀ ਕਹਿੰਦੇ ਉਦੋਂ ਤੱਕ ਪੂਰੇ ਇੰਡੀਆ ਦੇ ਵਿੱਚ ਸ਼ਿਪਿੰਗ ਫ੍ਰੀ ਕਰ ਦਾਂਗੇ। ਸਹੀ ਗੱਲ ਆ ਜੀ ਇਹ?
ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਫ੍ਰੀ ਦਵਾਂਗੇ ਆਪਣੇ ਗੁਰਪੁਰਬ ਤੱਕ ਜੀ। World wide shipping.
Okay, free ਆ ਗਈ।
ਫ੍ਰੀ ਆ। ਇੱਕ ਤਾਂ ਇਹ ਮਸ਼ੀਨ ਰਾਡ ਨਹੀਂ ਜੋੜਦੀ ਬਿਲਕੁਲ।
ਅੱਛਾ।
ਅਕਸਰ ਮਸ਼ੀਨਾਂ ਦੀ ਪਾਵਰ ਘੱਟ ਹੁੰਦੀ ਹੈ, ਅੰਦਰ ਮਟੀਰੀਅਲ ਘੱਟ ਕਰਕੇ ਰਾਡ ਜੋੜੀ ਜਾਂਦੀ ਹੈ। ਪਰ ਸਾਡੀ ਮਸ਼ੀਨ ਦੀ ਫੁੱਲ ਗਾਰੰਟੀ ਦਿੰਦੇ ਆ ਵੀ ਰਾਡ ਜੋੜੂਗੀ ਨਹੀਂ।
ਰਾਡ ਨਹੀਂ।
ਇਹਦੀ ਪ੍ਰੋਪਰ ਆਰਕ ਫੋਰਸ ਫੁੱਲ ਕੰਮ ਕਰਦੀ ਹੈ ਮਸ਼ੀਨ।
ਅੱਛਾ, ਉਹ ਤਾਂ ਮੈਂ ਵੀ ਦੇਖਦਾ ਅਗਲਾ ਐਂ ਪੱਟ ਕੇ ਇਹ ਲਾਉਂਦਾ ਹੁੰਦਾ ਕਈ ਵਾਰ, ਉਹ ਚੀਜ਼ ਨਹੀਂ ਹੁੰਦੀ।
ਪੱਟ ਕੇ। ਉਹ ਚੀਜ਼ ਖਤਮ ਕਰਦੀ।
ਠੀਕ। ਸਤਿ ਸ਼੍ਰੀ ਅਕਾਲ ਦੋਸਤੋ, ਦਿਲ ਕਰਦਾ ਹੁੰਦਾ ਵਾਰੀ-ਵਾਰੀ ਆਉਣ ਨੂੰ ਉੱਥੇ ਜਿੱਥੇ ਜਿਹੜਾ ਨਾਮ ਬਣ ਜੇ, ਬ੍ਰਾਂਡ ਬਣ ਜੇ। ਬਈ ਆਹ ਨੇ ਗਲੈਕਸੀ ਵੈਲਡਿੰਗ ਮਸ਼ੀਨ ਵਾਲੇ, ਇਹਨਾਂ ਦਾ ਬਹੁਤ ਨਾਮ ਆ, ਬਹੁਤ ਪਿਆਰ ਮਿਲ ਰਿਹਾ ਹੈਗਾ। ਹਰ ਕੋਈ ਜਿਹੜਾ ਇਹਨਾਂ ਤੋਂ ਇੱਕ ਵਾਰੀ ਚੀਜ਼ ਲੈਂਦਾ ਗਾ, ਵੈਲਡਿੰਗ ਸੈੱਟ ਹੋ ਜੇ, ਕੁਝ ਵੀ ਹੋ ਜੇ, ਮੁੜ ਮੁੜ ਕੇ ਐਂ ਕਹਿੰਦਾ ਵੀ ਯਾਰ ਇਹਨਾਂ ਤੋਂ ਹੀ ਲੈਣੀ ਆ। ਬਹੁਤ ਪਿਆਰ ਮਿਲ ਰਿਹਾ ਇਹਨਾਂ ਕਰਕੇ ਮੈਨੂੰ ਵੀ, ਕਿਉਂਕਿ ਇਹਨਾਂ ਦਾ ਜਿਹੜਾ ਪ੍ਰੋਡਕਟ ਆ ਕੋਈ ਵੀ ਆ, ਬੇਸ਼ੱਕ ਉਹ ਛੋਟੀ ਵੈਲਡਿੰਗ ਮਸ਼ੀਨ ਆ, ਬੇਸ਼ੱਕ ਵੱਡੀ ਆ, ਮਿਗ ਮਸ਼ੀਨ ਆ। ਇੱਕ ਤਾਂ ਵੀਰ ਦਾ ਮੈਨੂੰ ਫੋਨ ਆਇਆ ਸੀ, ਕਹਿੰਦਾ ਬਾਈ ਮੈਂ ਉਹਨਾਂ ਨੂੰ ਵੀਡੀਓ ਸੈਂਡ ਕਰਤੀ, ਮਿਗ ਮਸ਼ੀਨ ਸਟੀਲ ਨੂੰ ਵੀ ਵੈਲਡਿੰਗ ਕਰਦੀ, ਉਹ ਵੀ ਪੂਰੀ ਤਰ੍ਹਾਂ ਸਾਫ਼। ਉਹ ਮੈਂ ਪੁੱਛੂੰ ਬਈ ਕਿਹਨੇ ਕਰੀ ਹੈਗੀ, ਤੇ ਆਜੋ ਇੱਕ ਵਾਰੀ ਗੱਲਬਾਤ ਕਰਦੇ ਹਾਂ। ਆਪਣੇ ਨਾਲ ਨੇ ਅਨਵਰ ਮੁਹੰਮਦ ਜੀ। ਇੱਕ ਗੱਲ ਤੁਹਾਨੂੰ ਮੈਂ ਦੱਸ ਦਿੰਦਾ, ਅਨਵਰ ਮੁਹੰਮਦ ਜੀ ਨੇ ਇੱਕ ਹੋਰ ਕਿਹਾ ਗਾ, ਐਲਾਨ ਕੀਤਾ, ਗਿਫਟ ਦੇ ਰਹੇ ਹਾਂ ਤੁਹਾਨੂੰ। ਦੀਵਾਲੀ ਦੇ ਗਿਫਟ ਤਾਂ ਸਭ ਨੇ ਦੇਖੇ ਹੋਣਗੇ। ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਆ ਰਿਹਾ ਹੈਗਾ। ਅਨਵਰ ਜੀ ਕਹਿੰਦੇ ਉਦੋਂ ਤੱਕ ਪੂਰੇ ਇੰਡੀਆ ਦੇ ਵਿੱਚ ਸ਼ਿਪਿੰਗ ਫ੍ਰੀ ਕਰ ਦਾਂਗੇ। ਸਵਾਗਤ ਹੈ ਅਨਵਰ ਜੀ, ਠੀਕ ਠਾਕ ਹੋ?
ਹਾਂਜੀ।
ਸਹੀ ਗੱਲ ਆ ਜੀ ਇਹ?
ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਫ੍ਰੀ ਦਵਾਂਗੇ ਆਪਣੇ ਗੁਰਪੁਰਬ ਤੱਕ ਜੀ। World wide shipping.
Okay, free ਆ ਗਈ।
ਫ੍ਰੀ ਆ।
ਲਓ ਜੀ, ਹੁਣ ਤੁਸੀਂ ਵੀਡੀਓ ਸ਼ੇਅਰ ਕਰਕੇ ਸਾਰੇ ਵੀਰਾਂ ਤੱਕ ਪਹੁੰਚਾ ਦਿਓ। 3 ਨਵੰਬਰ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਹੈਗਾ, ਅਵਤਾਰ ਪੁਰਬ ਆ। ਜਿਨ੍ਹਾਂ ਨੇ ਲੈਣਾ ਹੀ ਆ ਉਹ ਇਹਦਾ ਲਾਹਾ ਲੈ ਲੈਣ, ਹਨਾ ਜੀ? ਅੱਛਾ, ਜਿਹੜੀ ਵੀ ਮਰਜ਼ੀ ਮਸ਼ੀਨ ਕੇ?
ਜਿਹੜੀ ਮਰਜ਼ੀ ਮਸ਼ੀਨ ਸਾਰਿਆਂ ਦੇ ਜੀ।
ਓਕੇ, ਜਮਾ ਫ੍ਰੀ?
ਜਮਾ ਫ੍ਰੀ।
ਅੱਛਾ, ਹੁਣ ਥੋੜੀ ਚਾਨਣਾ ਪਾ ਦਿਓ, ਕਿਉਂਕਿ ਬਹੁਤ ਵੀਰ ਨਵੇਂ ਵੀ ਜੁੜਨਗੇ, ਬਹੁਤ ਪੁਰਾਣੇ ਵੀ ਦੇਖਣਗੇ। ਅੱਛਾ, ਆਹ ਜਿਹੜਾ ਛੋਟਾ ਜਿਹਾ ਡੱਡੂ ਆ ਜੀ, ਇਹ ਡੱਡੂ ਨੂੰ ਬਹੁਤ ਪਸੰਦ ਕਰ ਰਹੇ ਨੇ ਲੋਕ।
ਹਾਂਜੀ, ਹਾਂਜੀ, ਵਧੀਆ ਕੰਮ ਕਰਦੀ ਹੈ ਜੀ, ਛੋਟੀ ਜਿਹੀ ਮਸ਼ੀਨ ਆ। ਔਰ ਕੰਮ ਵਧੀਆ ਕਰਦੀ ਹੈ ਜੀ।
ਬਹੁਤ ਵੀਰਾਂ ਨੇ ਐਂ ਲਾ ਲਓ ਵੀ ਕਈ ਵੀਰ ਤਾਂ ਇਹਦੀ ਕੁਆਲਿਟੀ ਕਰਕੇ ਮੈਨੂੰ ਦੱਸਦੇ ਹੁੰਦੇ ਨੇ ਵੀ ਯਾਰ ਅਸੀਂ 10-10 20-20 ਗਰੁੱਪਾਂ 'ਚ ਸ਼ੇਅਰ ਕਰ ਰਹੇ ਹਾਂ ਤੇਰੀ ਵੀਡੀਓ, ਕਾਰਨ ਕੀ ਆ, ਇਹ ਚੀਜ਼ ਨੇ ਸਾਨੂੰ ਨਜ਼ਾਰਾ ਦੇ ਰੱਖਿਆ ਜਦੋਂ ਦੀ ਲਿਆਂਦੀ ਆ। ਅੱਛਾ, ਇੱਕ ਗੱਲ ਹੋਰ ਆ, ਬਹੁਤ ਵੀਡੀਓ ਇਹਨਾਂ ਦੀਆਂ ਮੈਂ ਬਣਾਤੀਆਂ, ਹਰ ਵਾਰ ਖੁਸ਼ੀ ਵੀ ਹੁੰਦੀ ਹੈ ਜਦੋਂ ਇਹਨਾਂ ਦਾ ਫੋਨ ਆਉਂਦਾ ਹੁੰਦਾ ਵੀ ਯਾਰ ਇੱਕ ਵੀਡੀਓ ਹੋਰ ਸ਼ੂਟ ਕਰਨੀ ਹੈ, ਕਿਉਂਕਿ ਇਹਨਾਂ ਨੇ ਕੋਈ ਨਾ ਕੋਈ ਨਵੀਂ ਚੀਜ਼ ਲਿਆਉਣੀ ਹੁੰਦੀ ਹੈ ਮਾਰਕੀਟ ਦੇ ਵਿੱਚ, ਉਹ ਫਿਰ ਦੱਸਣੀ ਲਾਜ਼ਮੀ ਹੁੰਦੀ ਹੈ ਦਰਸ਼ਕਾਂ ਨੂੰ।
ਹਾਂਜੀ।
ਇਹਦਾ ਕੀ ਰੇਟ ਆ ਜੀ?